ਕਹਿੰਦੇ ਕੈਨੇਡਾ 'ਚ ਇੱਕ ਵੀਰ ਨੇ ਆਪਣੇ ਇੱਕ ਮਿੱਤਰ ਤੋਂ ਚਾਹ ਮੰਗਾਈ, ਉਹ ਵੀ ਡੋਡਿਆਂ ਵਾਲੀ, ਭੁੱਕੀ ਵਾਲੀ। ਤੇ ਉਹ ਚਾਹ ਲੈ ਕੇ ਆਪਣੇ ਮਿੱਤਰ ਲਈ ਆਉਂਦਾ ਹੈ ਤੇ ਕੱਪ ਹੋਰ ਵੀ ਨਾਲ ਲੈ ਕੇ ਆਉਂਦਾ ਹੈ। ਤੇ ਉੱਥੇ ਹੀ ਗੋਰੀ ਬੈਠੀ ਹੁੰਦੀ ਤੇ ਗੋਰੀ ਵੀ ਚਾਹ ਮੰਗਦੀ ਕਿ ਮੈਨੂੰ ਵੀ ਇੱਕ ਕੱਪ ਦੇ ਦੇ, ਪਰ ਉਹਨੂੰ ਨਹੀਂ ਪਤਾ ਹੁੰਦਾ ਕਿ ਇਹ ਚਾਹ ਡੋਡਿਆਂ ਵਾਲੀ ਹੁੰਦੀ ਹੈ। ਤੇ ਉਹ ਚਾਹ ਫੜ ਲੈਂਦੀ ਤੇ ਚਾਹ ਪੀ ਜਾਂਦੀ ਤੇ ਬਾਅਦ ਚ ਉਹਦੇ ਸਰੀਰ ਤੇ ਖੁਰਕ ਹੋਣ ਲੱਗ ਪੈਂਦੀ, ਕਿਉਂਕਿ ਉਹਨੇ ਤਾਂ ਕਦੀ ਭੁੱਕੀ ਖਾਧੀ ਨਹੀਂ। ਤੇ ਮਿਸ਼ਟੀ ਨੂੰ ਪਤਾ ਹੁੰਦਾ ਕਿ ਜਦੋਂ ਇੱਕ ਵਾਰੀ ਪਹਿਲੋਂ ਮੈਂ ਚਾਹ ਪੀਤੀ ਸੀ ਤਾਂ ਉਦੋਂ ਇਹਨੇ ਵਿੱਚ ਡੋਡੇ ਮਿਲਾਏ ਸੀ, ਤੇ ਹੁਣ ਉਹ ਕਹਿੰਦੀ ਮੈਨੂੰ ਚਾਹ ਦੇ ਪਰ ਵਿੱਚ ਇਹ ਸਮਾਨ ਨਹੀਂ ਹੋਣਾ ਚਾਹੀਦਾ। ਤੇ ਉਹ ਅੱਗੋਂ ਕਹਿੰਦਾ ਕਿ ਹੁਣ ਮਿਸ਼ਟੀ ਮੈਂ ਵਿੱਚ ਇਹ ਨਹੀਂ ਪਾਉਂਦਾ, ਤੂੰ ਭਾਵੇਂ ਚੈੱਕ ਕਰ ਲਾ। ਆਓ ਤੁਸੀਂ ਵੀ ਦੇਖੋ ਇਹਨਾਂ ਦੋਨਾਂ ਦੀ ਇਹ ਵੀਡੀਓ, ਜੇਕਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਨਹੀਂ, ਮੈਂ ਨਹੀਂ ਪਾਉਂਦਾ ਹੁਣ।
Did you put poppy flour in there?
ਹੁਣ ਨਹੀਂ ਪਾਉਂਦਾ ਮੈਟੀ, ਨੋ।
Just ਚਾਹ.
ਹਾਂ।
Okay, I'll have some.
ਹਾਂ, ਨਹੀਂ, ਹੁਣ ਨਹੀਂ ਪਾਉਂਦਾ।
ਡੋਡੇ ਤਾਂ ਨਹੀਂ ਪਾਏ? ਉਹ ਡਰਦੀ ਆ ਡੋਡਿਆਂ ਤੋਂ।
ਨਹੀਂ ਨਹੀਂ, ਮੈਂ ਕਿਹਾ ਨਹੀਂ ਪਾਉਂਦਾ। ਤੂੰ ਚੈੱਕ ਕਰ ਲੈ ਯਾਰ, ਇਹ ਚ ਕਿਹੜੀ ਗੱਲ ਆ, ਮੈਂ ਕਿਹੜੀ ਪਾਈ ਆ? ਮੈਂ ਨਾਲ ਪਾਉਂਦਾ ਹੀ ਨਹੀਂ ਹੁਣ। ਨਹੀਂ ਪਾਉਂਦਾ ਆ ਵੀ ਕਿਸੇ ਨੇ ਪੀਣੀ ਹੁੰਦੀ ਵਿੱਚ ਉਹ ਤਦ ਨਹੀਂ ਪਾਉਂਦਾ।
ਫਿਰ ਉਹਨੂੰ ਡੋਡੇ ਵਾਲੀ ਚਾਹ ਕਾਹਤੋਂ ਪਲਾਈ ਆ ਗੋਰੀ ਨੂੰ?
ਹੈ?
ਕਾਹਤੋਂ ਗੋਰੀ ਨੂੰ ਕਾਹਤੋਂ ਪਲਾਈ ਇੱਕ ਦਿਨ ਡੋਡੇ ਵਾਲੀ ਚਾਹ? ਪਿੰਡਾ ਖੁਰਚ ਗਰੀ ਵਿਚਾਰੀ।
ਕਿਹੜੀ?
ਇਹ
ਉਹ ਤਾਂ ਕਿਤੇ ਭੁਲੇਖੇ ਨਾਲ ਪਲਾ ਹੋ ਗਈ।
What? Say what?
ਲੈ।
ਆ ਲੈ ਮੈਟੀ।
Okay.
ਲੈ ਫੜ।
ਮੈਸਟੀ ਦਾ ਬੜਾ ਪਿਆਰ ਆਉਂਦਾ ਤੈਨੂੰ।